ਇੱਥੇ ਬਈ ਹਰ ਸਾਲ ਦੀ ਤਰ੍ਹਾਂ ਮੇਲਾ ਲਾਇਆ ਜਾਂਦਾ ਗਾ। ਐਤਕੀ ਡੇਟ ਹੈਗੀ ਹੈਗੀ ਵੀਹ, ਇੱਕੀ, ਬਾਈ ਮਾਰਚ। ਮੰਦਿਰ ਦੇਖ ਸਕਦੇ ਹੋ ਵੀ ਅੱਗੇ ਨਾਲੋਂ ਬਹੁਤ ਸਹੂਲਤ ਬਣ ਚੁੱਕੀ ਹੈਗੀ ਮੰਦਿਰ ਦੇ ਵਿੱਚ। ਕੰਮ ਪੂਰਾ ਵਧੀਆ ਟੌਪ ਤੇ ਚੱਲਿਆ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ। ਇੱਧਰ ਬੱਸ ਸਟੈਂਡ ਰਹਿ ਜਾਂਦਾ ਸਾਹਮਣੇ। ਇਹ ਆ ਵੱਡਾ ਮੰਦਿਰ, ਤੁਹਾਨੂੰ ਦਿਖਾਉਣੇ ਆ ਮਾਤਾ ਦੇ ਅੰਦਰ ਕੰਮ ਚੱਲੀ ਜਾਂਦਾ ਬਾਈ ਬਹੁਤ। ਆਉਣ ਵਾਲੀ ਵੀਹ, ਇੱਕੀ, ਬਾਈ ਮਾਰਚ ਦਾ ਮੇਲਾ ਲੱਗ ਰਿਹਾ ਇੱਥੇ। ਪਹੁੰਚੋ ਸੰਗਤਾਂ ਵੱਧ ਤੋਂ ਵੱਧ, ਹਰ ਸਾਲ ਦੀ ਤਰ੍ਹਾਂ ਮੇਲਾ ਲੱਗਦਾ ਇਹ ਮਾਰਚ ਮਹੀਨੇ। ਤੁਸੀਂ ਦੇਖ ਸਕਦੇ ਹੋ ਆਹ ਬਾਹਰ ਜਾਣ ਵਾਲਾ ਰਸਤਾ ਗਾ, ਗੇਟਾਂ ਦੇਖ ਸਕਦੇ ਹੋ ਤੁਸੀਂ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੁਸੀਂ ਦੇਖ ਸਕਦੇ ਹੋ ਬਾਈ, ਆਪਾਂ ਕਰਦੇ ਹਾਂ ਅੱਜ ਮੱਖਣ ਬਾਈ, ਮੱਖਣ ਬਰਾੜ ਨਾਲ ਗੱਲਬਾਤ, ਪੁੱਛਦੇ ਹਾਂ ਬਾਈ ਤੋਂ ਕੀ ਕੀ ਸਹੂਲਤਾਂ ਨੇ ਐਤਕੀ ਮੰਦਿਰ ਦੇ ਵਿੱਚ। ਸਤਿ ਸ੍ਰੀ ਅਕਾਲ ਬਾਈ।
ਸਾਰਿਆਂ ਪਹਿਲਾਂ ਹਾਂ, ਜੈ ਮਾਤਾ ਦੀ।
ਕੀ ਮੰਦਿਰ ਦੇ ਵਿੱਚ ਆਪਾਂ
ਐਤਕੀ ਮੇਲਾ ਜੋ ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ।
ਹਾਂ ਹਾਂ ਠੀਕ ਆ।
ਮੇਲੇ ਦੀ ਡੇਟ ਨੋਟ ਕਰੋ ਜੀ, ਵੀਹ, ਇੱਕੀ, ਬਾਈ ਮਾਰਚ ਦੋ ਹਜ਼ਾਰ ਪੱਚੀ।
ਹੂੰ ਠੀਕ ਆ।
ਠੀਕ ਹੈ ਜੀ, ਹਰ ਸਾਲ ਦੀ ਤਰ੍ਹਾਂ ਬੜੀ ਧੂਮਧਾਮ ਨਾਲ ਮਨਾਇਆ। ਜਿੰਨਾ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਐਨ ਆਰ I ਵੀਰ, ਪੰਜਾਬੀ ਵੀਰ, ਬਹੁਤ ਵੱਡਾ ਯੋਗਦਾਨ ਆ।
ਠੀਕ ਆ।
ਹਰ ਸਾਲ ਦੀ ਤਰ੍ਹਾਂ ਲੋਕ ਸੇਵਾ ਕਲੱਬ ਕਾਲੇ ਦੇ ਪ੍ਰਧਾਨ ਮੱਖਣੀ ਤੁਹਾਡੇ ਨਾਲ ਗੱਲ ਕਰ ਰਹੇ ਨੇ। ਸੰਗਤਾਂ ਦਾ ਬੜਾ ਵੱਡਾ ਯੋਗਦਾਨ ਆ, ਨਗਰ ਦਾ ਬੜਾ ਭਾਗਾਂ ਵਾਲਾ ਨਗਰ ਆਪਣਾ। ਹਰ ਸਾਲ ਦੀ ਤਰ੍ਹਾਂ ਜੀ ਗੇਟ ਨਿਕਲਦੇ ਸਾਰ ਹੀ ਸੱਜੇ ਹੱਥ ਲੰਗਰ ਲਾਇਆ ਜਾਂਦਾ ਜੀ, ਤੁਹਾਨੂੰ ਉਹ ਵੀ ਵੀਡੀਓ ਦਿਖਾਵਾਂਗੇ। ਸੰਗਤਾਂ ਨੂੰ ਬੇਨਤੀ ਹੈ ਹੁੰਮ ਹੁਮਾ ਕੇ ਲਵਾਓ ਹਾਜ਼ਰੀ ਤੇ ਪੂਰਾ ਪ੍ਰਬੰਧ ਆ। ਬਾਕੀ ਬੇਨਤੀ ਆ ਸੰਗਤਾਂ ਨੂੰ, ਬੀਬੀਆਂ ਭੈਣਾਂ ਨੂੰ ਤੇ ਵੀ ਕਿਰਪਾ ਕਰਕੇ ਆਪਣੇ ਜਿਹੜੇ ਕਿ ਸਿਉਣੇ ਦੇ ਗਹਿਣੇ ਗੱਟੇ ਨਾ ਪਾ ਕੇ ਆਉਣ, ਕਿਉਂਕਿ ਮੇਲੇ ਦਾ ਕੰਮ ਆ ਜੀ, ਭੀੜ ਬਹੁਤ ਜ਼ਿਆਦਾ ਹੁੰਦੀ ਆ। ਦੇਸ਼ਾਂ ਵਿਦੇਸ਼ਾਂ ਵਿੱਚ ਮੰਨਿਆ ਹੋਇਆ ਮੇਲਾ ਪਿੰਡ ਕਾਲੇ ਕੇ। ਕਰੋ ਡੇਟ ਨੋਟ ਜੀ, ਵੀਹ, ਇੱਕੀ, ਬਾਈ ਮਾਰਚ ਦੋ ਹਜ਼ਾਰ ਪੱਚੀ, ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ। ਜੈ ਮਾਤਾ ਦੀ।
ਜੀ ਵੀਰ ਜੀ, ਤੁਸੀਂ ਮੰਦਿਰ ਦੇਖ ਸਕਦੇ ਹੋ ਕਾਲੇ ਕੇ ਮਾਤਾ ਦਾ।
ਸਤਿ ਸ੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਬਾਈ ਤੁਸੀਂ ਦੇਖ ਸਕਦੇ ਹੋ ਅਸੀਂ ਖੜੇ ਹਾਂ ਅੱਜ ਕਾਲੇ ਕੇ ਮੰਡੀ ਦੇ ਵਿੱਚ, ਜਿੱਥੇ ਕਿ ਹਰ ਸਾਲ ਬੱਕਰੀਆਂ ਦਾ ਮੇਲਾ ਲੱਗਦਾ ਗਾ। ਤੁਸੀਂ ਮੰਡੀ ਦੇਖ ਸਕਦੇ ਹੋ ਬਈ, ਇਹ ਹੈਗੀ ਪੰਜ ਛੇ ਕਿੱਲਿਆਂ 'ਚ ਮੰਡੀ ਆ ਬਈ। ਗੌਰ ਨਾਲ ਦੇਖ ਸਕਦੇ ਹੋ, ਇੱਥੇ ਸਾਰੇ ਕਿਤੇ ਬੱਕਰੀਆਂ ਦਾ ਮੇਲਾ ਲੱਗਦਾ ਬਈ। ਮਾਰਚ ਮਹੀਨੇ ਤੁਹਾਨੂੰ ਡੇਟ ਵੀ ਦੱਸਾਂਗੇ ਮਗਰੋਂ, ਪਹਿਲਾਂ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਮੱਖਣ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂਜੀ, ਠੀਕ ਠਾਕ ਬਾਈ, ਜਮਾਂ ਕਿਰਪਾ
ਹੋਰ ਘਰ ਪਰਿਵਾਰ ਠੀਕ ਆ? ਬਾਈ ਪਹਿਲਾਂ ਤਾਂ ਆਪਾਂ ਨੂੰ ਮੇਲੇ ਬਾਰੇ ਦੱਸ, ਆਪਣਾ ਮੇਲਾ ਕਦੋਂ ਲੱਗਦਾ ਗਾ ਇਹ?
ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਪੰਜਾਬੀ ਵੀਰੋ ਤੇ ਬੱਕਰੀ ਪਾਲ ਵੀਰਾਂ ਨੂੰ ਬੇਨਤੀ ਆ ਕਿ ਮੇਲਾ ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ, ਵੀਹ, ਇੱਕੀ, ਬਾਈ ਮਾਰਚ ਦਾ ਮੇਲਾ ਜੀ ਪਿੰਡ ਕਾਲੇ ਕੇ, ਮਾਤਾ ਬਸੰਤੀ ਤੇ ਮਾਤਾ ਸੀਤਲਾ ਦਾ।
ਠੀਕ ਆ ਵੀਰੇ।
ਇਹ ਆਪਣੇ ਦਾਣਾ ਮੰਡੀ ਦੇ ਵਿੱਚ ਆ ਦਿਖਾ ਰਹੇ ਨੇ ਬਾਈ ਜੀ, ਬਹੁਤ ਭਾਰੀ ਮੇਲਾ ਲੱਗਦਾ ਤੇ ਨਾਲ ਹੀ ਆਪਣੇ ਬਹੁਤ ਭਾਰੀ ਮੇਲਾ ਲੱਗਦਾ ਹਰ ਸਾਲ ਦੀ ਤਰ੍ਹਾਂ। ਇੱਥੇ ਸਾਡਾ ਲੰਗਰ ਵੀ ਲੱਗਦਾ ਸੰਗਤਾਂ ਦਾ।
ਕਿੰਨੇ ਸਾਲਾਂ ਤੋਂ ਲਗਾਉਣੇ ਹੋ ਬਈ ਆਪਣਾ ਇੱਥੇ ਲੰਗਰ ਇਹ ਆਪਾਂ?
ਇਹ ਲੰਗਰ ਜੀ ਕਾਫੀ, ਅਸੀਂ ਤਾਂ ਵੈਸੇ ਚਾਰ ਸਾਲਾਂ ਤੋਂ ਲਾਉਣ ਲੱਗੇ ਜੀ ਇੱਥੇ।
ਠੀਕ ਹੈ।
ਉਹ ਬਾਕੀ ਮੇਰਾ ਲੰਗਰ ਇੱਕ ਉਧਰ ਵੀ ਲੱਗਿਆ, ਅੱਠ ਸਾਲ ਹੋ ਗਏ ਮੈਨੂੰ ਲੰਗਰ ਦੀ ਸੇਵਾ ਕਰਦੇ ਨੂੰ ਮਹਾਰਾਜ ਮਹਾਮਾਹੀ ਦੀ ਕਿਰਪਾ ਦੇ ਨਾਲ।
ਠੀਕ ਹੈ ਵੀਰੇ। ਇੱਥੇ ਫਿਰ ਆਪਣਾ ਕੀ ਬੱਕਰੀਆਂ ਵਾਸਤੇ ਕੀ ਕੀ ਪ੍ਰਬੰਧ ਹੁੰਦੇ ਨੇ ਆਪਣੇ?
ਤੇ ਬੱਕਰੀਆਂ ਖਾਤਰ ਸਾਰਾ ਪ੍ਰਬੰਧ ਹੈ ਜੀ, ਚਾਹ ਪਾਣੀ ਦਾ, ਪ੍ਰਸ਼ਾਦੇ ਪਾਣੀ ਦਾ ਤੇ ਪੂਰਾ ਪ੍ਰਬੰਧ ਹੈ ਜੀ, ਤੇ ਟੈਂਟ ਵਗੈਰਾ ਲਾਏ ਜਾਂਦੇ ਨੇ ਤੇ ਹਰੇਕ ਚੀਜ਼ ਬੱਕਰੀਆਂ ਖਾਤਰ ਪੂਰੀ ਸਾਡੀ ਪੰਚਾਇਤ ਵੱਲੋਂ ਤੇ ਸਾਡੇ ਨਗਰ ਵੱਲੋਂ ਤੇ ਸਾਡੇ ਕਲੱਬ ਵੱਲੋਂ ਪੂਰੀ ਸਹੂਲਤ ਦਿੱਤੀ ਹੋਈ। ਇਸ ਵਾਰ ਵੀ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਹੈ ਹੁੰਬ ਹੁਮਾ ਕੇ ਪਹੁੰਚੋ ਪਿੰਡ ਕਾਲੇ ਕੇ। ਪਹਿਲਾ ਦਿਨ ਵੀਹ ਮਾਰਚ ਦਾ, ਦੂਜਾ ਇੱਕੀ ਦਾ, ਤੀਜਾ ਬਾਈ ਦਾ, ਜਾਣੀ ਕਿ ਵੀਰਵਾਰ ਰਾਤ ਨੂੰ ਹੀ ਵੀਹ ਨੂੰ ਬੱਕਰੀਆਂ ਵਾਲੇ ਆ ਜਾਂਦੇ ਚੌਂਕੀ ਭਰਨ, ਇੱਕੀ ਨੂੰ ਸਵੇਰੇ ਮੇਲਾ ਬੱਕਰੀਆਂ ਦਾ ਪੂਰਾ ਫੁੱਲ ਭਰ ਜਾਂਦਾ।
ਜੇ ਗੱਲ ਕਰੀਏ ਆਪਾਂ ਇੱਥੇ ਕਿਹੜੇ ਕਿਹੜੇ ਵੀਰ ਪਹੁੰਚ ਰਹੇ ਨੇ ਬੱਕਰੀਆਂ ਵਾਲੇ?
ਤੇ ਆਪਣੇ ਇੱਥੇ ਬੱਕਰੀਆਂ ਵਾਲੇ ਸਭ ਤੋਂ ਪਹਿਲਾਂ ਤਾਂ ਪਹੁੰਚ ਰਹੇ ਨੇ ਆਪਣੇ ਸੰਦੀਕ ਮਿੱਠੂ ਚਾਚਾ ਧਨੌਲੇ ਤੋਂ।
ਠੀਕ ਹੈ ਜੀ।
ਤੇ ਨਾਲ ਹੀ ਆਪਣੇ ਰਾਜੂ ਦਿੜਬੇ ਵਾਲਾ। ਤੇ ਨਾਲ ਹੀ ਆਪਣਾ ਵੀਰ ਖਾਨ ਰਾਮਪੁਰੇ ਤੋਂ, ਰਾਮਪੁਰੇ ਵਾਲਾ, ਉਹ ਵੀ ਪਹੁੰਚ ਰਹੇ ਨੇ।
ਠੀਕ ਹੈ ਜੀ। ਰਾਮਪੁਰੇ ਵਾਲਾ। ਜੇ ਗੱਲ ਕਰੀਏ ਆਪਾਂ ਮੰਡੀਆਂ ਦੇ ਓਨਰ, ਜਿਹੜੇ ਮੰਡੀਆਂ ਤਕੜੀਆਂ ਤਕੜੀਆਂ ਮੰਡੀਆਂ ਲਾਉਂਦੇ ਨੇ, ਉਹ ਕਿਹੜੇ ਕਿਹੜੇ ਪਹੁੰਚ ਰਹੇ ਨੇ?
ਤੇ ਬਹੁਤ ਬਹੁਤ ਧੰਨਵਾਦ ਸਾਡੇ ਡਾਕਟਰ ਸਾਹਿਬ ਜੋ ਕਿ ਤੁੰਗਾ ਵਾਲੀ, ਉਹ ਵੀ ਪਹੁੰਚ ਰਹੇ ਨੇ ਡਾਕਟਰ ਸਾਹਿਬ, ਉਹਨਾਂ ਨੂੰ ਵੀ ਅਸੀਂ ਮੋਸਟ welcome ਜੀ ਆਖਾਂਗੇ।
ਠੀਕ ਆ।
ਨਾਲ ਹੀ ਨਿੰਮਾ ਧਨੌਲਾ ਮੰਡੀ, ਉਹਨਾਂ ਦੀ ਬਹੁਤ ਭਾਰੀ ਮੰਡੀ ਲੱਗਦੀ ਹੈ ਧਨੌਲੇ ਹਰ ਬੁੱਧਵਾਰ।
ਠੀਕ ਹੈ। ਠੀਕ ਹੈ।
ਤੇ ਨਾਲ ਹੀ ਸਹੌਲੀ ਤੋਂ ਸਰਪੰਚ ਸਾਹਿਬ, ਉਹਨਾਂ ਨੂੰ ਵੀ ਆਪਾਂ ਐਤਕੀ ਇਨਵਾਈਟ ਕੀਤਾ, ਉਹ ਵੀ ਪਹੁੰਚ ਰਹੇ ਨੇ।
ਅੱਛਾ। ਠੀਕ ਹੈ।
ਤੇ ਨਾਲ ਹੀ ਸਾਡੇ ਮੀਡੀਆ ਵਾਲੇ ਵੀਰ ਤਰਸੇਮ ਜੀ ਤੇ ਬੱਗੀ ਧਨੌਲਾ ਤੇ ਬਲਵੰਤ ਸਟੂਡੀਓ ਤੇ ਤਪੇ ਤੋਂ ਵੀ ਸਾਡਾ ਵੀਰ, ਬਾਕੀ ਸਾਡੇ ਪਿੰਡੋਂ ਜੇ ਐਸ ਸਟਾਰ ਤੇ ਬਾਕੀ ਨਵੇਂ ਜਿਹੜੇ ਵੀ ਸਾਡੇ ਵੀਰ ਪਹੁੰਚ ਰਹੇ ਨੇ, ਉਹ ਵੀ ਸਾਰੇ ਮੇਲੇ ਨੂੰ ਕਵਰ ਕਰਨਗੇ।
ਇੱਕ ਬਾਈ ਹੋਰ ਗੱਲ ਸੁਣੀ ਤੀ, ਕਹਿੰਦੇ ਵੀ ਇੱਥੇ ਪੂਰੀ ਟੌਪ ਤੋਂ ਟੌਪ ਕੁਆਲਿਟੀ ਦੀ ਬੱਕਰੀ ਆਉਂਦੀ ਹੈ, ਇਹ ਗੱਲ ਸੱਚ ਹੈਗੀ?
ਹਾਂ, ਇਹ ਗੱਲ ਬਿਲਕੁਲ ਸੱਚ ਹੈ ਜੀ। ਇੱਥੇ ਐ ਮੰਨ ਲਓ ਪਿਛਲੇ ਇੱਕ ਲੱਖ ਤੀਹ ਹਜ਼ਾਰ ਦੀ ਬੱਕਰੀ ਵਿਕੀ ਸੀ।
ਠੀਕ ਆ।
ਤੇ ਪੂਰੀਆਂ ਕਹਿੰਦੀਆਂ ਕਹਾਉਂਦੀਆਂ ਬੱਕਰੀਆਂ ਹੁੰਦੀਆਂ, ਮੰਨਿਆ ਹੋਇਆ ਮੇਲਾ ਜੀ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਪੂਰਾ ਮਸ਼ਹੂਰ ਮੇਲਾ ਜੀ ਕਾਲੇ ਕਹਿੰਦਾ, ਕਿਉਂਕਿ ਤਿੰਨ ਦਿਨ ਹੁੰਦਾ, ਵੈਸੇ ਪੰਜ ਦਿਨ ਚੱਲ ਜਾਂਦਾ ਜੀ।
ਠੀਕ ਹੈ।
ਲਾਸਟ ਤੇ ਲਾਸਟ ਦਿਨ ਤਾਂ ਘੋਲ ਖੇਡ ਹੁੰਦੇ ਨੇ, ਉਸ ਤੋਂ ਬਾਅਦ ਵੀ ਇੱਕ ਦਿਨ ਫੇਰ ਚੱਲ ਜਾਂਦਾ, ਜਾਣੀ ਕਿ ਪੂਰਾ ਪੰਜ ਦਿਨ ਧੂਮਧਾਮ ਨਾਲ ਮੇਲਾ ਮਨਾਇਆ ਸੰਗਤਾਂ ਯੋਗਦਾਨ ਨਾਲ।
ਠੀਕ। ਠੀਕ ਹੈ, ਠੀਕ ਹੈ।
ਜੇ ਆਪਾਂ ਗੱਲ ਕਰੀਏ, ਮੰਨ ਕੇ ਚੱਲ ਵੀ ਇੱਥੇ ਛਾਂ ਛੂੰ ਦਾ ਪੂਰਾ ਵਧੀਆ ਪ੍ਰਬੰਧ ਹੁੰਦਾ ਬੱਕਰੀਆਂ ਨੂੰ?
ਇੱਥੇ ਛਾਂ ਦਾ ਪ੍ਰਬੰਧ ਹੈ ਜੀ, ਨੰਬਰ ਇੱਕ ਪੀਣ ਵਾਲੇ ਪਾਣੀ ਦਾ ਪਹਿਲਾਂ, ਕਿਉਂਕਿ ਸਾਨੂੰ ਬੱਕਰੀਆਂ ਵਾਲੇ ਵੀਰ ਕਹਿੰਦੇ ਸੀ ਵੀ ਚਾਹ ਪਾਣੀ ਦੀ ਪ੍ਰੋਬਲਮ ਆ।
ਠੀਕ ਆ।
ਐਤਕੀ ਪਿਛਲੇ ਸਾਲ ਵੀ, ਉਦੋਂ ਪਿਛਲੇ ਸਾਲ ਪਾਣੀ ਦਾ ਵੀ ਪ੍ਰਬੰਧ ਕਰਤਾ ਸੀ, ਨੀਰੇ ਦਾ ਪ੍ਰਬੰਧ, ਟੈਂਟਾਂ ਦਾ, ਸਾਰੀ ਮੰਡੀ ਕਵਰ ਕਰੀ ਜਾਂਦੀ ਹੈ। ਤੇ ਇਧਰਲੇ ਪਾਸੇ ਲੰਗਰ ਆਹ ਭੈਣੀ ਨੂੰ ਰਾਹ ਜਾਂਦਾ ਜੀ, ਤੇ ਆਹ ਨਾਲ ਹੀ ਸਾਡਾ ਪਿੰਡ ਆ, ਨਾਲ ਹੀ ਡੇਰਾ ਗਾ ਜੀ, ਤੇ ਇੱਕ ਰਾਹ ਇਧਰਲੇ ਪਾਸੇ ਜੀ, ਆਹ ਵੀ ਨਾਲ ਹੀ ਦਿਖਾ ਦਿਓ।
ਅੱਛਾ।
ਆਹ ਰਾਹ ਨਹੀਂ, ਆਹ ਇਧਰੋਂ ਭੈਣੀ ਵੱਲੋਂ ਆਉਂਦੇ ਜੀ, ਬਰਨਾਲੇ ਤੋਂ ਭੈਣੀ ਹੈ ਜੀ, ਇਧਰਲਾ ਰਾਹ ਭਿੱਖੀਆ ਰਾਹ ਜੀ।
ਇੱਕ ਬਾਈ ਆਪਣਾ ਨੰਬਰ ਬੋਲ ਦੇ, ਜੇ ਕੋਈ ਮੰਨ ਕੇ ਚੱਲ ਕਿਸੇ ਨੇ ਸੇਵਾ ਕਰਨੀ ਹੋਵੇ ਲੰਗਰ ਵਾਸਤੇ, ਗੂਗਲ ਪੇ ਨੰਬਰ ਬੋਲ ਦੇ, ਕਈ ਵਾਰ ਕੋਈ ਹੁੰਦਾ ਦਾਨੀ ਵੀਰ ਸੱਜਣਾ ਜਿਹੜਾ।
ਹਾਂਜੀ। ਮੇਰਾ ਨੰਬਰ ਹੈ ਚੁਰਾਨਵੇਂ ਛੇ ਸੌ ਬਵੰਜਾ ਬਿਆਸੀ ਚਾਰ ਸੌ।
ਹਾਂ ਹਾਂ ਠੀਕ ਆ, ਆਹ ਨੰਬਰ ਆ ਬਾਈ ਬਾਈ ਦਾ। ਇੱਕ ਵਾਰੀ ਬਾਈ ਨੂੰ ਹਨਾ ਕਾਲ ਕਰਕੇ ਪੁੱਛ ਲਓ ਵੀ ਕੋਈ ਰਾਸ਼ਨ ਪਾਣੀ ਦੀ ਸੇਵਾ ਕਰਨੀ ਹੋ ਕਿਸੇ ਵੀਰ ਨੇ, ਤਾਂ ਬਾਈ ਦਾ ਗੂਗਲ ਪੇ ਨੰਬਰ ਆ, ਤਾਂ ਬਾਈ ਨਾਲ ਸਿੱਧਾ ਕੰਟੈਕਟ ਕਰਕੇ ਬਾਈ ਨਾਲ ਗੱਲ ਕਰ ਸਕਦੇ ਹੋ ਤੁਸੀਂ।
ਤੇ
ਇੱਕ ਵਾਰੀ ਤੁਹਾਨੂੰ ਫਿਰ ਤੋਂ ਆਪਾਂ ਸਾਰੀ ਮੰਡੀ ਕਵਰ ਕਰਾ ਦਈਏ।
ਇੱਕ ਵਾਰੀ ਮਾੜੀ ਫੇਰ ਮੈਂ ਬੋਲਦਾ। ਹਾਂਜੀ, ਮੰਡੀ ਬਾਰੇ ਮਾੜਾ ਫੇਰ ਬੋਲਦੇ ਆਪਾਂ ਕਈ ਵਾਰੀ।
ਹਾਂ ਹਾਂ। ਦੇਖ ਸਕਦੇ ਹੋ ਬਾਈ ਮੰਡੀ ਛੇ ਸੱਤ ਕਿੱਲਿਆਂ ਦੀ ਮੰਡੀ ਲਾਏ, ਸਾਰੀ ਕਵਰ ਹੁੰਦੀ ਹੈ ਬਾਈ ਬੱਕਰੀਆਂ ਨਾਲ। ਟੌਪ ਕੁਆਲਿਟੀ ਜਿਵੇਂ ਬਰਬਰੀ ਤੋਂ ਲੈ ਕੇ ਹਰੇਕ ਚੀ- ਜਾਣੀ ਭੇਡਾਂ, ਕਾਜਲੀ ਭੇਡਾਂ, ਸਾਰਾ ਕੁਝ ਲੈ ਕੇ ਬਾਈ ਪਹੁੰਚਦੇ ਨੇ ਇੱਥੇ।
ਬੀਟਲ ਨਸਲ ਵਗੈਰਾ ਦੇ।
ਹਾਂ ਬਾਈ, ਬਹੁਤ ਤਕੜੀ ਮੰਡੀ ਲੱਗਦੀ ਹੈ, ਜਿਵੇਂ ਇੱਕ ਦਿਨ ਹੀ ਮੇਲਾ ਤਾਂ ਇੱਕ ਦਿਨ ਹੀ ਹੁੰਦਾ, ਪਰ ਟੌਪ ਦੀ ਜਿਵੇਂ ਕਹਿੰਦੇ ਗੱਲ ਕਹਿਣ ਵਾਲੀ ਵੀ ਪੂਰਾ ਟੌਪ ਦਾ ਮੇਲਾ ਲੱਗਦਾ ਇੱਕ ਦਿਨ ਦੇ ਵਿੱਚ ਹੀ। ਇੱਕ ਵਾਰੀ ਬਾਈ ਫੇਰ ਬਾਈ ਤੋਂ ਨੰਬਰ ਆਪਾਂ ਨੋਟ ਕਰ ਲਈਏ।
ਹਾਂਜੀ
ਬਾਈ ਨੰਬਰ ਇੱਕ ਵਾਰੀ ਦੁਬਾਰੇ ਬੋਲ ਦੇ, ਕੋਈ ਵਾਰ ਦਾਨੀ ਸੱਜਣਾ ਦੁਬਾਰੇ ਕਈ ਵਾਰ ਨਹੀਂ ਪਤਾ ਲੱਗਦਾ ਹੁੰਦਾ।
ਹਾਂ, ਸਾਡੇ ਸਾਰੇ ਵੀਰਾਂ ਨੂੰ ਵਿਦੇਸ਼ਾਂ ਵਿਦੇਸ਼ਾਂ ਜਾਂ ਫੌਜੀ ਵੀਰ ਜਾਂ ਐਨ ਆਰ I ਵੀਰ ਜਾਂ ਕੋਈ ਹੋਰ ਬੱਕਰੀ ਪਾਲਕ ਮੇਰਾ ਵੀਰ ਸੇਵਾ ਕਰਨ ਚਾਹੁੰਦਾ, ਚੁਰਾਨਵੇਂ ਛੇ ਸੌ ਬਵੰਜਾ ਬਿਆਸੀ ਚਾਰ ਸੌ ਇਹ ਮੇਰਾ ਨੰਬਰ ਹੈ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਮੈਨੂੰ ਜੇ ਰਾਸ਼ਨ ਆ ਜੇ, ਕਿਉਂਕਿ ਵਿੱਚ ਬੰਦੇ ਅਗਲੇ ਕਹਿੰਦੇ ਵੀ ਪਤਾ ਨਹੀਂ ਬਾਹਰੋਂ ਪੈਸਾ ਆਉਣ ਲੱਗ ਗਿਆ ਇਹਨੂੰ, ਤਾਂ ਇਹਨੇ ਵੀਡੀਓ ਪਾਤੀ, ਬਾਹਰੋਂ ਪੈਸਾ ਆਉਂਦਾ।
ਠੀਕ ਆ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ, ਜਿਹੜਾ ਰਾਸ਼ਨ ਭੇਜਿਆ ਜਾਵੇ, ਜਿਵੇਂ ਆਟਾ ਹੋ ਗਈ, ਦਾਲ ਹੋ ਗਈ, ਖੰਡ ਹੋ ਗਈ, ਚਾਹ ਪੱਤੀ ਵਗੈਰਾ ਹੋ ਗਈ, ਸਭ ਤੋਂ ਬਿਹਤਰ ਤਾਂ ਮੈਂ ਇਹ ਮੰਨਦਾ ਵੀ ਜੇ ਇਹ ਰਾਸ਼ਨ ਆ ਜੇ, ਆਪਾਂ ਨਾਲ ਦੀ ਨਾਲ ਤਾਂ ਵਰਤਾਇਆ ਜਾਵੇ, ਨਾਲੇ ਅਗਲੇ ਨੂੰ ਸਕੂਨ ਹੋ ਜੇ।
ਠੀਕ ਆ। ਠੀਕ ਹੈ।
ਵੀ ਕਿਉਂ ਹੁਣ ਵਿੱਚ ਅਗਲੇ ਕਹਿੰਦੇ ਨੇ, ਅਗਲਾ ਜੀ ਉਹ ਵੀਡੀਓ ਪਾਤੀ ਜੀ ਉਹਨੇ, ਪਤਾ ਨਹੀਂ ਬਾਹਰੋਂ ਪੈਸੇ ਆਉਣ ਲੱਗ ਗਏ।
ਠੀਕ ਹੈ ਜੀ।
ਮੈਂ ਇਹ ਗੱਲਾਂ ਤੋਂ ਪਰਹੇਜ਼ ਰੱਖਦਾ। ਮਹਾਮਾਈ ਨੇ ਬਹੁਤ ਕੁਝ ਦਿੱਤਾ। ਸਾਰੇ ਬੱਕਰੀ ਪਾਲਕ ਵੀਰਾਂ ਨੂੰ ਫੇਰ ਅਰਦਾਸ, ਲੋਕ ਸੇਵਾ ਕਲੱਬ ਪ੍ਰਧਾਨ ਮੱਖਣ ਬਰਾੜ, ਪਿੰਡ ਕਾਲੇ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਬਰਨਾਲਾ।
ਠੀਕ ਹੈ।
ਪਹੁੰਚੋ ਜੀ ਪਿੰਡ ਕਾਲੇ ਕੇ ਵੀਹ ਇੱਕੀ ਬਾਈ ਮਾਰਚ, ਬੜਾ ਤਕੜਾ ਭਰਵਾਂ ਮੇਲਾ, ਨੰਬਰ ਵਨ ਮੇਲਾ ਜੀ। ਬੀਟਲ ਨਸਲ ਦੀਆਂ ਬੱਕਰੀਆਂ, ਬੱਕਰੇ ਸਾਰੇ ਪਹੁੰਚਦੇ ਨੇ ਇੱਥੇ, ਹੁੰਮ ਹੁਮਾ ਕੇ ਫੇਰ ਹਾਜ਼ਰੀ ਲਵਾਓ ਜਿੰਨੇ ਵੀ ਸਾਡੇ ਸਾਰੇ ਵੀਰਾਂ ਨੂੰ। ਜੈ ਮਾਤਾ ਦੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਬਾਈ ਜੀ, ਧੰਨਵਾਦ। ਇਹ ਸੀ ਮੱਖਣ ਸਿੰਘ ਬਰਾੜ, ਪਿੰਡ ਚ ਇਹਨੂੰ ਮੱਖਣ ਸਿੰਘ ਬਰਾੜ ਕਹਿੰਦੇ ਨੇ। ਬਾਈ ਇੱਕ ਵਾਰੀ ਦੁਬਾਰੇ ਤੁਹਾਨੂੰ ਦੁਬਾਰੇ ਫੇਰ ਦਿਖਾ ਦਈਏ ਮੰਡੀ। ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਕੋਈ ਥਾਂ ਨਹੀਂ ਮਿਲਣਾ, ਬਹੁਤ ਵਧੀਆ ਥਾਂ ਗਾ। ਛੇ ਸੱਤ ਕਿੱਲਿਆਂ 'ਚ ਇਹ ਮੰਡੀ ਆ ਗਈ, ਪੂਰਾ ਵਧੀਆ ਨੂੰ ਮੰਡੀਆਂ 'ਚ ਬੱਕਰੀਆਂ ਖੜਾਉਣ ਨੂੰ ਪੂਰਾ ਵਧੀਆ ਥਾਂ ਗਾ। ਬੱਕਰੀਆਂ ਸਾਰੇ ਵੀਰ ਲੈ ਕੇ ਪਹੁੰਚੋ ਵੀ ਨੇੜੇ ਤੇੜੇ ਦੇ। ਧੰਨਵਾਦ ਬਈ ਸਾਰਿਆਂ ਦਾ।